ਅੰਮ੍ਰਿਤਸਰ ਤੋਂ ਬਾਅਦ ਹੁਣ ਜਲੰਧਰ ਦੇ ਕਈ ਸਕੂਲ ਨੂੰ ਕਿਹੜੀ ਹੈ ਧਮਕੀ ਭਰੀ ਲੈਟਰ ਆਇਆ, ਜਿਸ ਦੇ ਵਿੱਚ ਦੱਸਦੀ ਹੈ 9:30 ਵਜੇ ਆਨਲਾਈਨ ਕਿ ਜਲੰਧਰ ਦੇ KMB ਸੰਸਕ੍ਰਿਤੀ ਸਕੂਲ ਨੂੰ ਆਨਲਾਈਨ 9:30 ਵਜੇ ਦੇ ਕਰੀਬ ਇੱਕ ਈਮੇਲ ਆਉਂਦੀ ਹੈ। ਈਮੇਲ ਤੋਂ ਬਾਅਦ ਕਿਹੜੀ ਹੈ ਦੱਸਿਆ ਜਾ ਰਿਹਾ, ਈਮੇਲ ਜਦੋਂ ਉਹਨਾਂ ਨੇ ਖੋਲ੍ਹਦੇ ਤਾਂ ਉੱਤੇ ਦੱਸਿਆ ਗਿਆ ਜਿਸ ਦਾ ਤੁਹਾਡਾ ਸਕੂਲ ਕਿਹੜਾ ਬੰਬ ਨਾਲ ਉਡਾ ਦਿੱਤਾ ਜਾਏਗਾ। ਉਸ ਤੋਂ ਬਾਅਦ ਕਿਹੜੇ ਸਕੂਲ ਦੇ ਵਿੱਚ ਇਹ ਮੌਕੇ ਤੇ ਕਿਹੜੇ ਪ੍ਰਿੰਸੀਪਲ ਵੱਲੋਂ ਕਿਹੜੀ ਹੈ ਮੌਕੇ ਤੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੂੰ ਕਿਹੜਾ ਕਾਲ ਕੀਤੀ ਜਾਂਦੀ ਹੈ। ਉਸੇ ਟਾਈਮ ਕਿਹੜੇ ਮੌਕੇ ਤੇ ਅਫਸਰ ਸਾਹਿਬਾਨ ਪਹੁੰਚ ਚੁੱਕੇ ਜਾਂਦੇ ਨੇ। ਤੁਹਾਨੂੰ ਦੱਸ ਦਈਏ, ਪਹਿਲਾਂ ਮੌਕੇ ਤੇ ਥਾਣਾ 8 ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਸ ਤੋਂ ਬਾਅਦ ADCP, ACP ਜੋ ਨਾਰਥ ਹੈ ਉਹ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਸਕੂਲ ਨੂੰ ਕਿਹੜੀ ਹੈ ਛੁੱਟੀ ਕਰ ਦਿੱਤੀ ਗਈ ਹੈ। ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ, ਪਹਿਲੇ ਅੰਮ੍ਰਿਤਸਰ ਦੇ ਵਿੱਚ ਕਈ ਸਕੂਲਾਂ ਨੂੰ ਇਹ ਧਮਕੀ ਭਰੀ ਲੈਟਰ ਆਉਂਦੀ ਹੈ ਤੇ ਉਸ ਤੋਂ ਬਾਅਦ ਹੁਣ ਜਲੰਧਰ ਦੇ ਵਿੱਚ KMB Sanskrit ਨੂੰ ਜੋ 9:30 ਵਜੇ ਦੇ ਕਰੀਬ ਇੱਕ ਈਮੇਲ ਆਉਂਦੀ ਹੈ, ਈਮੇਲ ਦੇ ਵਿੱਚ ਬੰਬ ਨਾ ਉਡਾਉਣ ਦੀ ਕਿਹੜੀ ਧਮਕੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਕਿਹੜਾ ਸਕੂਲ ਦੇ ਪ੍ਰਿੰਸੀਪਲ ਵੱਲੋਂ ਇੱਕ ਸਕੂਲ ਨੂੰ ਕਿਹੜਾ ਛੁੱਟੀ ਦਾ ਐਲਾਨ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਦੇ ਮਾਪਿਆਂ ਨੂੰ ਫੋਨ ਕੀਤਾ, ਮੈਸੇਜ ਕਰ ਦਿੱਤਾ ਜਾਂਦਾ ਆਪਣੇ ਆਪਣੇ ਬੱਚੇ ਕਿਹੜੇ ਲੈ ਜਾਣ, ਤੇ ਉਸ ਤੋਂ ਬਾਅਦ ਮੌਕੇ ਤੇ ਅਫਸਰ ਸਾਹਿਬਾਨਾਂ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਜਲੰਧਰ ਦੇ ਵਿੱਚ ਵੀ ਹੁਣ ਇਹ ਸਕੂਲ ਨੂੰ ਕਿਹੜੀ ਹੈ ਧਮਕੀ ਦੀ ਈਮੇਲ ਆਉਂਦੀ ਹੈ, ਬੰਬ ਨਾ ਉਡਾਉਣ ਦੀ ਕਿਹੜੀ ਧਮਕੀ ਦਾ ਜੋ ਉਡਾਉਣ ਦਾ ਕੀਤਾ ਜਾਂਦਾ। ਮੌਕੇ ਤੇ ACP ਮੌਕੇ ਤੇ ਪਹੁੰਚ ਜਾਂਦਾ, ਜਾਂਚ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ADCP crime, ADCP, ਹੋਰ ਵੀ ਅਫਸਰ ਸਾਹਿਬਾਨ ਕਿਹੜੇ ਉੱਚ ਅਫਸਰ ਕਿਹੜੇ ਇੱਥੇ ਪਹੁੰਚ ਚੁੱਕੇ ਨੇ। ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ, ਕਿੱਥੋਂ ਈਮੇਲ ਆਉਂਦੀ ਹੈ, ਕੀ ਮੈਸੇਜ ਆਇਆ ਉਸ ਦੇ ਵਿੱਚ। ਅਸੀਂ ਮਾਪਿਆਂ ਨੂੰ, ਬਾਈ ਜੀ ਤੁਹਾਨੂੰ ਕੀ ਕਾਲ ਹੈ, ਤੁਹਾਨੂੰ ਮੈਸੇਜ ਕੀ ਆਂਦਾ ਬੱਚੇ ਨੂੰ ਲੈਣ ਲਈ?
ਸਾਨੂੰ ਅਚਾਨਕ ਮੈਸੇਜ ਘਰ ਫੋਨ ਆਇਆ, ਕਹਿੰਦੇ ਬੱਚਿਆਂ ਨਾਲ ਆਇਓ ਜਾ ਕੇ।
ਅੱਛਾ ਜੀ।
ਬਾਕੀ ਪਤਾ ਨਹੀਂ ਲੱਗਾ ਕੀ ਗੱਲ ਹੋਈ ਹੈ।
ਸਕੂਲ ਦੇ ਵਿੱਚ ਕੋਈ ਗੱਲਬਾਤ ਪਤਾ ਲੱਗੀ?
ਸਕੂਲ ਨਹੀਂ ਪਤਾ ਲੱਗੀ, ਕਹਿੰਦੇ ਅਰਥ ਸ਼ਾਰਟ ਹੋਇਆ, ਕੋਈ ਕਰੰਟ ਦਾ ਦਿੱਕਤ ਹੈਗੀ ਕੋਈ।
ਅੱਛਾ, ਕੀ ਹੋਇਆ ਕੀ ਸੀ?
ਅਰਥ ਐਂਡ ਕਰੰਟ ਬਾਰੇ ਹੋਇਆ ਕੁਛ।
ਅੱਛਾ, ਕੋਈ ਹੋਰ ਵੀ ਇਸ ਤੋਂ ਇਲਾਵਾ?
ਨਹੀਂ, ਹੋਰ।
ਤੁਸੀਂ ਦੇਖ ਰਹੇ ਹੋ ਜਿਹੜੇ ਬੱਚੇ ਕਹਿੰਦੇ ਨੇ ਗੱਲਬਾਤ ਕੀ ਹੈ, ਇਸ ਦੇ ਬਾਰੇ ਅਸੀਂ ਪੂਰੀ ਹੱਲੇ ਜਾਣਕਾਰੀ ਤੁਹਾਨੂੰ ਦੱਸ ਦਈਏ ਕੀ ਹੈ ਇਸ ਦੇ ਬਾਰੇ, ਕਿਹੜਾ ਉੱਚ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੌਕੇ ਤੇ ਅਫਸਰ ਸਾਹਿਬਾਨ ਕਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਜਾਂਚ ਕੀਤੀ ਜਾ ਰਹੀ ਹੈ, ਕੀ ਜਾਂਚ ਦੇ ਵਿੱਚ ਆਂਦਾ ਇਸ ਦੇ ਬਾਰੇ ਅਸੀਂ ਉੱਚ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ, ਸਵੇਰੇ 9 ਵਜੇ ਦੇ ਕਰੀਬ ਕਿਹੜਾ ਸਕੂਲ ਬੱਚੇ ਕਿਹੜੇ ਸਕੂਲਾਂ ਦੇ ਵਿੱਚ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਕੁਝ ਘੰਟੇ ਬਾਅਦ ਕਿਹੜੀ ਹੈ ਸਕੂਲ ਨੂੰ ਇਹ ਮੈਸੇਜ ਪਾ ਦਿੱਤਾ ਜਾਂਦਾ ਆਪਣੇ ਆਪਣੇ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ ਲੈ ਜਾਣ, ਜਿਸ ਦੇ ਵਿੱਚ ਮਾਪਿਓ ਪਹੁੰਚ ਜਾਂਦੇ ਨੇ। ਮਾਪਿਓ ਪਹੁੰਚਣ ਤੋਂ ਬਾਅਦ ਕਿਹੜਾ ਬੱਚਿਆਂ ਨੂੰ ਆਪਣੇ ਸੇਫ ਜਗ੍ਹਾ ਤੇ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਣਗੇ ਤੇ ਮੌਕੇ ਤੇ ਅਫਸਰ ਸਾਹਿਬਾਨ ਕਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਇਸ ਦੇ ਬਾਰੇ ਕੀ ਹੈ ਜਾਣਕਾਰੀ, ਉੱਚ ਅਫਸਰ ਕਿਹੜੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦੀ ਕਿਹੜੀ ਹੈ ਜਾਂਚ ਕੀਤੀ ਜਾਏਗੀ।
ਇੱਕ ਮੇਲ ਪ੍ਰਿੰਸੀਪਲ ਸਾਹਿਬ ਨੂੰ ਆਈ ਹੈ ਕਿ ਸਕੂਲ ਨੂੰ ਅਸੀਂ ਹਾਂਜੀ, ਤਾਂ ਉਹਦੇ ਬਾਰੇ 'ਚ ਅਸੀਂ ਅੱਜ ਟੀਮ ਬੁਲਾਈ ਹੈ ਇੰਟਰਸੈਪਟ, ਅਸੀਂ ਪ੍ਰੀਕਾਸ਼ਨਰੀ ਚੈੱਕ ਕਰਵਾ ਰਹੇ ਹਾਂ।
ਇਹ ਕਿੰਨੇ ਵਜੇ ਦੇ ਕਰੀਬ ਮੇਲ ਆਈ ਹੈ?
ਸਾਨੂੰ 11:15 ਦੇ ਕਰੀਬ ਮੈਸੇਜ ਮਿਲਿਆ ਜੀ।
ਅੱਛਾ, ਇੱਕ 11:15 ਆਂਦੀ, ਕਿੰਨੇ ਵਜੇ ਇਹਨਾਂ ਨੂੰ ਸਕੂਲ ਦੀ ਮੇਲ ਆਈ ਹੈਗੀ ਹੈ? ਕੀ ਮੇਲ ਦੇ ਵਿੱਚ ਆਇਆ ਤੇ ਮੇਲ ਦੇ ਵਿੱਚ ਕੀ ਬੋਲਿਆ, ਕਿਹੜੀ ਧਮਕੀ ਦਿੱਤੀ?
ਇਹ ਅਫਸਰ ਦੇ ਅੰਦਰ ਹੈਗੇ ਜੀ, ਉਹਨਾਂ ਨੂੰ ਪਤਾ, ਮੈਂ ਚੈੱਕ ਕਰ ਰਿਹਾ। ਮੇਲ ਚੈੱਕ ਕਰ ਰਹੇ ਨੇ ਉਹ ਜੀ, ਮੈਂ ਤਾਂ ਜਸਟ ਐਂਟੀ ਸਾਬੋਟੇਜ ਟੀਮ ਲੈ ਕੇ ਚੈੱਕ ਕਰਵਾ ਰਿਹਾ।
ਇਹ ਕਿਹੜੀ ਸਾਈਡ ਕਿੱਦਾਂ ਲਗਾਤਾਰ ਪਹਿਲੇ ਅੰਮ੍ਰਿਤਸਰ ਦੇ ਵਿੱਚ ਆਈ ਹੈ, ਹੁਣ ਜਲੰਧਰ ਦੇ, ਲੁਧਿਆਣੇ ਦੇ ਵਿੱਚ ਵੀ ਕਹਿੰਦੇ।
ਹਾਲੇ ਨਹੀਂ ਜੋ ਚੈੱਕ ਕਰ ਰਹੇ ਨੇ, ਅਫਸਰ ਅੰਦਰ ਗਏ ਹੋਏ ਨੇ। ਸਾਈਬਰ ਟੀਮ ਸਾਡੀ ਚੈੱਕ ਕਰ ਰਹੀ ਹੈ ਅੰਦਰ ਜੀ।
ਹੋਰ ਵੀ ਸਕੂਲਾਂ ਨੂੰ ਆਈ ਹੈ, ਸਿਰਫ ਇੱਕ ਹੀ ਸਕੂਲ ਨੂੰ ਹਾਲੇ?
ਮੇਰੇ ਖਿਆਲ ਹੈ ਜੀ, ਹੋਰ ਵੀ ਪਤਾ ਨਹੀਂ। ਠੀਕ ਹੈ।
ਤੇ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਏਸੀਬੀ ਜੋ ਮੌਕੇ ਤੇ ਨਾਰਥ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ। ਕਦੋਂ ਇਸ ਬਾਰੇ ਪੁਲਿਸ ਨੂੰ 11 ਵਜੇ ਦੇ ਕਰੀਬ ਪਤਾ ਲੱਗਦਾ, ਪੁਲਿਸ ਮੌਕੇ ਤੇ ਕਿਹੜੀ ਹੈ ਪਹੁੰਚ ਜਾਂਦੀ ਹੈ, ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਧਮਕੀ ਭਰੀ ਕਿਹੜੀ ਮੇਲ ਇਹਨਾਂ ਨੂੰ ਆਉਂਦੀ ਹੈ। ਹੋਰ ਵੀ ਜਲੰਧਰ ਦੇ ਕਈ ਸਕੂਲਾਂ ਨੂੰ ਮੇਲ ਕਿਹੜੀ ਆਈ ਹੈਗੀ ਹੈ ਤੇ ਹੁਣ ਕਿਹੜੇ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।